ਤੁਸੀਂ ਦੇਖ ਰਹੇ ਹੋ ਮਾਝਾ ਮਾਲਵਾ ਦੁਆਬਾ 24 ਨਿਊਜ਼ ਟੀਵੀ, ਅਲੀਵਾਲ ਤੋਂ ਮਨਮੀਤ ਲੂਥਰਾ ਦੇ ਨਾਲ। ਸਭ ਤੋਂ ਪਹਿਲਾਂ ਸਾਡੇ ਚੈਨਲ ਨੂੰ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਧੰਨਵਾਦ। ਅੱਜ ਪ੍ਰਭੂ ਯਿਸੂ ਮਸੀਹ ਜੀ ਦੇ ਜਨਮ ਦਿਹਾੜੇ ਦੇ ਸ਼ੁਭ ਦਿਨ ਤੇ ਪਿੰਡ ਡਾਲੇ ਚੱਕ ਤੋਂ ਸ਼ੋਭਾ ਯਾਤਰਾ ਕੱਢੀ ਗਈ, ਜੋ ਕਿ ਅਲੀਵਾਲ ਪਹੁੰਚਣ ਤੇ ਅਲੀਵਾਲ ਦੀ ਸੰਗਤ ਨੇ ਚਾਹ ਤੇ ਬਿਸਕੁਟ ਦਾ ਲੰਗਰ ਲਗਾਇਆ, ਜੋ ਕਿ ਡਾਲੇ ਚੱਕ ਤੋਂ ਆਈ ਸ਼ੋਭਾ ਯਾਤਰਾ ਵਿੱਚ ਸੰਗਤਾਂ ਨੂੰ ਚਾਹ ਤੇ ਬਿਸਕੁਟ ਦਾ ਲੰਗਰ ਛਕਾਇਆ ਗਿਆ ਤੇ ਬਾਅਦ ਵਿੱਚ ਸ਼ੋਭਾ ਯਾਤਰਾ ਅਲੀਵਾਲ ਤੋਂ ਬਟਾਲਾ ਰੋਡ ਨੂੰ ਤੁਰ ਗਈ। ਇਸ ਮੌਕੇ ਅਲੀਵਾਲ ਵਿੱਚ ਪਹੁੰਚੀ ਸ਼ੋਭਾ ਯਾਤਰਾ ਦੇ ਨਾਲ ਪਹੁੰਚੇ ਪ੍ਰੋਫਟ ਸਿਸਟਰ ਰੋਹਿਣੀ ਰੰਧਾਵਾ ਜੀ ਨਾਲ ਗੱਲਬਾਤ ਵੀ ਕੀਤੀ ਔਰ ਉਹਨਾਂ ਨੇ ਦੱਸਿਆ ਕਿ ਪ੍ਰਭੂ ਯਿਸੂ ਮਸੀਹ ਜੀ ਦੇ ਜਨਮ ਦਿਹਾੜੇ ਨੂੰ ਲੈ ਕੇ ਇਹ ਸ਼ੋਭਾ ਯਾਤਰਾ ਕੱਢੀ ਗਈ ਹੈ ਤੇ ਇਸ ਖੁਸ਼ੀ ਦੇ ਦਿਹਾੜੇ ਦੇ ਉੱਤੇ ਸਭ ਸੰਗਤਾਂ ਨੇ ਰਲ ਕੇ ਇਹ ਸ਼ੋਭਾ ਯਾਤਰਾ ਦਾ ਸਹਿਯੋਗ ਦਿੱਤਾ ਹੈ। ਤੇ ਨਾਲ ਹੀ ਉਹਨਾਂ ਕਿਹਾ ਕਿ ਪ੍ਰਭੂ ਯਿਸੂ ਮਸੀਹ ਪ੍ਰੇਮ ਦਾ ਪ੍ਰਤੀਕ ਹੈ ਅਤੇ ਨਾਲ ਹੀ ਪਵਿੱਤਰ ਬਾਈਬਲ ਦੇ ਵਚਨ ਮੱਤੀ 11 ਦੀ 28 ਦੇ ਵਿੱਚ, "ਹੇ ਬੋਝ ਥੱਲੇ ਦੱਬੇ ਲੋਕੋ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦਿਆਂਗਾ।" ਉਹਨਾਂ ਨੇ ਕਿਹਾ, ਮਤਲਬ ਕਿ ਜੋ ਵਿਸ਼ਵਾਸ ਕਰਕੇ ਪ੍ਰਭੂ ਯਿਸੂ ਮਸੀਹ ਦੇ ਕੋਲ ਆਉਂਦੇ ਹਨ, ਉਹ ਸ਼ਿਫਾ ਤੇ ਛੁਟਕਾਰਾ ਪਾਉਂਦੇ ਹਨ। ਇਹ ਤੁਹਾਨੂੰ ਦਿਖਾ ਰਹੇ ਹਾਂ, ਇਹ ਸ਼ੋਭਾ ਯਾਤਰਾ ਅਲੀਵਾਲ ਦੇ ਵਿੱਚ, ਬਾਜ਼ਾਰ ਦੇ ਵਿੱਚ ਪਹੁੰਚ ਚੁੱਕੀ ਹੈ। ਇਹ ਸ਼ੋਭਾ ਯਾਤਰਾ ਡਾਲੇ ਚੱਕ ਪਿੰਡ ਤੋਂ ਨਿਕਲੀ ਹੈ ਤੇ ਪਿੰਡ ਅਲੀਵਾਲ ਦੇ ਵਿੱਚ ਪਹੁੰਚ ਚੁੱਕੀ ਹੈ। ਤੁਸੀਂ ਦੇਖ ਰਹੇ ਹੋ ਮਾਝਾ ਮਾਲਵਾ ਦੁਆਬਾ 24 ਨਿਊਜ਼ ਟੀਵੀ ਦੇ ਦੁਆਰਾ। ਅਲੀਵਾਲ ਦੀ ਸੰਗਤ ਨੇ ਚਾਹ ਅਤੇ ਬਿਸਕੁਟਾਂ ਦਾ ਲੰਗਰ ਜੋ ਹੈ ਤਿਆਰ ਰੱਖਿਆ ਹੈ। ਤੁਹਾਨੂੰ ਦਿਖਾ ਰਹੇ ਹਾਂ ਕਿ ਪਿੰਡ ਅਲੀਵਾਲ ਦੀ ਸੰਗਤ ਜੋ ਚਾਹ ਤੇ ਬਿਸਕੁਟਾਂ ਦਾ ਲੰਗਰ ਤਿਆਰ ਕਰ ਰਹੀ ਹੈ।
ਸ਼ੋਭਾ ਯਾਤਰਾ ਜੋ ਪਿੰਡ ਦੇ ਵਿੱਚ ਆ ਪਹੁੰਚੀ ਹੈ। ਇਹ ਚਾਹ ਜਿਹੜੀ ਬਣਾਈ ਗਈ ਹੈ, ਚਰਚ ਅਲੀਵਾਲ ਦੇ ਸਾਹਮਣੇ ਬਣਾਈ ਗਈ ਹੈ। ਚਰਚ ਵਾਲਿਆਂ ਨੇ ਸਾਰਿਆਂ ਨੇ ਰਲ ਕੇ, ਅਲੀਵਾਲ ਦਿਆਂ ਨੇ ਸਹਿਯੋਗ ਦਿੱਤਾ ਹੈ। ਇਹ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਅਲੀਵਾਲ ਦੇ ਵਿੱਚ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਨੂੰ ਲੈ ਕੇ ਇਸ ਖੁਸ਼ੀ ਦੇ ਮੌਕੇ ਤੇ ਇਹ ਅੱਜ ਸ਼ੋਭਾ ਯਾਤਰਾ ਕੱਢੀ ਗਈ। ਬਹੁਤ ਹੀ ਵਧੀਆ ਤਰੀਕੇ ਨਾਲ ਇਹ ਸ਼ੋਭਾ ਯਾਤਰਾ ਜਿਹੜੀ ਹੈ ਕੱਢੀ ਗਈ ਹੈ। ਔਰ ਸਾਡੇ ਚੈਨਲ ਵੱਲੋਂ ਵੀ ਵੱਡੇ ਦਿਨ ਦੀਆਂ ਅਤੇ ਨਵੇਂ ਸਾਲ ਦੀਆਂ ਸਾਰਿਆਂ ਨੂੰ ਵਧਾਈਆਂ ਦਿੱਤੀਆਂ ਜਾਂਦੀਆਂ ਹਨ। ਸੈਂਟਾ ਕਲੌਸ ਵੀ ਦੇਖ ਰਹੇ ਹੋ, ਨੱਚ ਰਿਹਾ ਹੈ। ਇਹ ਪਿੰਡ ਅਲੀਵਾਲ ਦੀ ਸੰਗਤ ਤੁਹਾਨੂੰ ਦਿਖਾ ਰਹੇ ਹਾਂ, ਪਿੰਡ ਅਲੀਵਾਲ ਦੀ। ਇਹ ਭਾਈ ਗੋਪੀ ਤੇ ਮੇਜਰ ਜੋ ਚਾਹ ਦਾ ਲੰਗਰ ਤਿਆਰ ਕਰ ਰਹੇ ਨੇ, ਹੋਰ ਇਹਨਾਂ ਨਾਲ ਜਿਹੜੇ ਭਰਾ ਆ, ਤੁਸੀਂ ਦੇਖ ਸਕਦੇ ਹੋ। ਇਹ ਲਾਈਵ ਤਸਵੀਰਾਂ ਅੱਜ ਤੁਹਾਨੂੰ ਦਿਖਾ ਰਹੇ ਹਾਂ ਮਾਝਾ ਮਾਲਵਾ ਦੁਆਬਾ 24 ਨਿਊਜ਼ ਟੀਵੀ ਦੇ ਦੁਆਰਾ। ਦੇਖ ਸਕਦੇ ਕਿ ਸ਼ੋਭਾ ਯਾਤਰਾ ਵਿੱਚ ਕਿੱਦਾਂ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਨੂੰ ਲੈ ਕੇ ਭੰਗੜੇ ਪਾਏ ਜਾ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਸ਼ੋਭਾ ਯਾਤਰਾ ਦੇ ਦੌਰਾਨ ਅਸੀਂ ਪ੍ਰੋਫਟ ਸਿਸਟਰ ਰੋਹਿਣੀ ਰੰਧਾਵਾ ਜੀ ਨਾਲ ਵੀ ਗੱਲਬਾਤ ਕੀਤੀ, ਉਹ ਵੀ ਤੁਹਾਨੂੰ ਦਿਖਾਵਾਂਗੇ ਅਸੀਂ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ੋਭਾ ਯਾਤਰਾ ਕੱਢੀ ਗਈ ਹੈ, ਜੋ ਹਰ ਸਾਲ ਕਿਸੇ ਨਾ ਕਿਸੇ ਪਿੰਡ ਦੇ ਵਿੱਚੋਂ ਪਿੰਡ ਅਲੀਵਾਲ ਦੇ ਵਿੱਚ ਇਹ ਸ਼ੋਭਾ ਯਾਤਰਾ ਪਹੁੰਚਦੀ ਹੈ ਔਰ ਅਲੀਵਾਲ ਵਾਲੇ ਲੋਕ ਇਹਨਾਂ ਦਾ ਮਾਣ ਸਤਿਕਾਰ ਕਰਦੇ ਹਨ। ਇਹ ਪਾਸਟਰ ਪ੍ਰੋਫਿਟ ਰੋਹਿਣੀ ਰੰਧਾਵਾ ਜੀ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ।
ਔਰ ਇਹਨਾਂ ਨਾਲ ਆਪਾਂ ਹੁਣ ਗੱਲਬਾਤ ਵੀ ਕਰਾਂਗੇ। ਕਿੱਥੇ ਗਏ ਆ? ਜੈ ਮਸੀਹ ਭੈਣ ਜੀ। ਭੈਣ ਜੀ, ਇਹ ਜਿਹੜੀ ਤੁਸੀਂ ਅੱਜ ਸ਼ੋਭਾ ਯਾਤਰਾ ਕੱਢ ਰਹੇ ਹੋ ਪ੍ਰਭੂ ਯਿਸੂ ਮਸੀਹ ਦੇ ਬਾਰੇ, ਇਹਦੇ ਬਾਰੇ ਕੋਈ ਤੁਸੀਂ ਚਾਨਣਾ ਪਾਓਗੇ, ਦੱਸੋਗੇ ਕੁਛ, ਪਬਲਿਕ ਨੂੰ ਵੀ ਪਤਾ ਲੱਗੇ ਬਾਹਰ?
हाँ जी, सबसे पहले मैं आयु कलीसिया का और सब गाइस का धन्यवाद करना चाहूँगी और मैं सबको परमेश्वर के जन्म दिहाड़े की और हैप्पी न्यू ईयर की बहुत बहुत बधाई देती हूँ। आज हम सब जन प्रभु यीशु मसीह के जन्म दिहाड़े पर यहाँ पर मौजूद हैं। मैं सबको बहुत बहुत बधाई देती हूँ। और आज जो ये हम परमेश्वर की शुभ यात्रा में सब जितने शामिल है, इसका मतलब है, इसका मीनिंग है कि परमेश्वर आज यीशु मसीह ने जन्म लिया है कुंवारी के पेट से, इसीलिए हम परमेश्वर की आज वो शुभ यात्रा निकाल, इसीलिए हम ये खुशियाँ मना रहे हैं सब जन इकट्ठा होकर। और आप सबको बहुत बधाई।